ਦੇਖਾਂ ਦਰਸ਼ਨ ਤੇਰਾ ਰਾਮ।
ਮਨ
ਚਾਉ ਘਨੇਰਾ ਸੁਣ ਪ੍ਰਭ ਮੇਰਾ। ਮਨ ਚਾਉ ਘਨੇਰਾ ਸੁਣ ਪ੍ਰਭ ਮੇਰਾ, ਮੈਂ ਤੇਰਾ ਪਰਵਾਸਾ, ਮੈਂ ਤੇਰਾ ਪਰਵਾਸਾ। ਮੈਂ ਤੇਰਾ ਪਰਵਾਸਾ, ਮੈਂ ਤੇਰਾ ਪਰਵਾਸਾ। ਦਰਸ਼ਨ ਦੇਖ ਭਈ ਨਹਿ ਕੇਵਲ, ਦਰਸ਼ਨ ਦੇਖ ਭਈ ਨਹਿ ਕੇਵਲ, ਜਨਮ ਮਰਨ ਦੁਖ ਨਾਸਾ, ਜਨਮ ਮਰਨ ਦੁਖ ਨਾਸਾ, ਜਨਮ ਮਰਨ ਦੁਖ ਨਾਸਾ, ਜਨਮ ਮਰਨ ਦੁਖ ਨਾਸਾ। ਆਵੋ ਸਜਣਾ,
ਆਵੋ ਸਜਣਾ,
ਆਵੋ ਸਜਣਾ,
ਆਵੋ ਸਜਣਾ।
ਹਉ ਦੇਖਾਂ ਦਰਸ਼ਨ ਤੇਰਾ ਰਾਮ, ਹਉ ਦੇਖਾਂ ਦਰਸ਼ਨ ਤੇਰਾ ਰਾਮ,
ਦੇਖਾਂ ਦਰਸ਼ਨ ਤੇਰਾ ਰਾਮ,
ਹਉ ਦੇਖਾਂ ਦਰਸ਼ਨ ਤੇਰਾ ਰਾਮ।
ਸਗਲੀ
ਜੋਤ ਜਾਤਾ ਤੂੰ ਸੋਈ, ਸਗਲੀ ਜੋਤ ਜਾਤਾ ਤੂੰ ਸੋਈ, ਮਿਲਿਆ ਪਾਏ ਸੁਭਾਏ, ਮਿਲਿਆ ਪਾਏ ਸੁਭਾਏ।
ਮਿਲਿਆ ਪਾਏ ਸੁ ਪਾਏ, ਮਿਲਿਆ ਪਾਏ ਸੋ ਪਾਏ। ਨਾਨਕ ਸਾਜਨ ਕੋ ਬਲ ਜਾਈਐ। ਨਾਨਕ ਸਾਜਨ ਕੋ ਬਲ ਜਾਈਐ, ਸਾਚ ਮਿਲੈ ਘਰ ਆਏ, ਸਾਚ ਮਿਲੈ ਘਰ ਆਏ, ਸਾਚ ਮਿਲੈ ਘਰ ਆਏ, ਸਾਚ ਮਿਲੈ ਘਰ ਆਏ। ਆਵੋ ਸਜਣਾ,
ਆਵੋ ਸੱਜਣਾ,
ਆਵੋ ਸਜਣਾ,
ਆਵੋ ਸੱਜਣਾ।
ਹਉ ਦੇਖਾਂ ਦਰਸ਼ਨ ਤੇਰਾ ਰਾਮ, ਹਉ ਦੇਖਾਂ ਦਰਸ਼ਨ ਤੇਰਾ ਰਾਮ, ਦੇਖਾਂ ਦਰਸ਼ਨ ਤੇਰਾ ਰਾਮ, ਹਉ ਦੇਖਾਂ ਦਰਸ਼ਨ ਤੇਰਾ ਰਾਮ।
ਘਰ
ਆਪਨੜੇ ਖੜੀ ਤੱਕਾ, ਘਰ ਆਪ ਹਾਂ ਘਰ ਆਪਨੜੇ ਖੜੀ ਤੱਕਾ। ਹਾਂ ਮੈਂ ਮਨ ਚਾਉ ਘਨੇਰਾ ਰਾਮ, ਮੈਂ ਮਨ ਚਾਉ ਘਨੇਰਾ ਰਾਮ। ਘਰ ਆਪਨੜੇ ਖੜੀ ਤੱਕਾ,
ਘਰ ਆਪਨੜੇ ਖੜੀ ਤੱਕਾ।
ਮੈਂ ਮਨ ਚਾਉ ਘਨੇਰਾ ਰਾਮ, ਮੈਂ ਮਨ ਚਾਉ ਘਨੇਰਾ ਰਾਮ। ਆਵੋ ਸੱਜਣਾ, ਆਵੋ ਸੱਜਣਾ, ਆਵੋ ਸੱਜਣਾ,
ਆਵੋ ਸੱਜਣਾ।
ਹਉ ਦੇਖਾਂ ਦਰਸ਼ਨ ਤੇਰਾ ਰਾਮ, ਹਉ ਦੇਖਾਂ ਦਰਸ਼ਨ ਤੇਰਾ ਰਾਮ, ਹਉ ਦੇਖਾਂ ਦਰਸ਼ਨ ਤੇਰਾ ਰਾਮ, ਹਉ ਦੇਖਾਂ ਦਰਸ਼ਨ ਤੇਰਾ ਰਾਮ।
ਆਵੋ ਸੱਜਣਾ, ਦੇਖਾਂ ਦਰਸ਼ਨ ਤੇਰਾ ਰਾਮ। ਹਉ ਦੇਖਾਂ ਦਰਸ਼ਨ ਤੇਰਾ ਰਾਮ। ਜੋ ਮਛਲੀ ਬਿਨ ਪਾਣੀਐ ਕਿਉ ਜੀਵਨ ਪਾਵੇ, ਬੂੰਦ ਬਿਹੂਣਾ ਚਾਤ੍ਰਿਕ ਕੋ ਕਿਉ ਕਰ ਤ੍ਰਿਪਤਾਵੇ। ਨਾਦ ਕੁਰੰਕੈ ਬੇਦਿਆ ਸਨਮੁਖ ਉਠ ਧਾਵੇ, ਭਵਰ ਲੋਭੀ ਕੁਸਮ ਬਾਸ ਕਾ ਮਿਲ ਆਪ ਬੰਧਾਵੇ। ਤਿਉ ਸੰਤ ਜਨਾ ਹਰ ਪ੍ਰੀਤ ਹੈ, ਤਿਉ ਸੰਤ ਜਨਾ ਹਰ ਪ੍ਰੀਤ ਹੈ। ਦੇਖ ਦਰਸ ਅਗਾਵੇ, ਦੇਖ ਦਰਸ ਅਗਾਵੇ।
ਆਵੋ ਸੱਜਣਾ,
ਆਵੋ ਸੱਜਣਾ,
ਆਵੋ ਸੱਜਣਾ,
ਆਵੋ ਸੱਜਣਾ।
ਹਾਂ ਦੇਖ ਦਰਸ਼ਨ ਤੇਰਾ ਰਾਮ, ਹਾਂ ਦੇਖ ਦਰਸ਼ਨ ਤੇਰਾ ਰਾਮ, ਦੇਖ ਦਰਸ਼ਨ ਤੇਰਾ ਰਾਮ, ਹਾਂ ਦੇਖ ਦਰਸ਼ਨ ਤੇਰਾ ਰਾਮ।
ਘਰ ਆਪਨੜੇ ਖੜੀ
ਤੱਕਾ,
ਘਰ
ਆਪਨੜੇ ਖੜੀ ਤੱਕਾ, ਮੈਂ ਮਨ ਜਾਉ ਘਨੇਰਾ ਰਾਮ,
ਮੈਂ ਮਨ
ਜਾਉ ਘਨੇਰਾ ਰਾਮ।
ਆਵੋ ਸੱਜਣਾ, ਆਵੋ ਸੱਜਣਾ,
ਆਵੋ ਸੱਜਣਾ,
ਆਵੋ ਸੱਜਣਾ।
ਹਉ ਦੇਖ ਦਰਸ਼ਨ ਤੇਰਾ ਰਾਮ, ਹਉ ਦੇਖ ਦਰਸ਼ਨ ਤੇਰਾ ਰਾਮ, ਹਉ ਦੇਖ ਦਰਸ਼ਨ ਤੇਰਾ ਰਾਮ, ਹਉ ਦੇਖ ਦਰਸ਼ਨ ਤੇਰਾ ਰਾਮ।
ਸੋਇ ਸੁਣੰਦੜੀ ਮੇਰਾ ਤਨ ਮਨ ਮੌਲਾ, ਨਾਮ ਜਪੰਦੜੀ ਲਾਲੀ, ਨਾਮ ਜਪੰਦੜੀ ਲਾਲੀ। ਪੰਦ ਜੁਲੰਦੜੀ ਮੇਰਾ ਅੰਦਰ ਠੰਡਾ, ਪੰਧ ਜੁਲੰਦੜੀ ਮੇਰਾ ਅੰਦਰ
ਠੰਡਾ,
ਗੁਰ ਦਰਸ਼ਨ ਦੇਖ ਨਿਹਾਲੀ, ਗੁਰ ਦਰਸ਼ਨ
ਦੇਖ ਨਿਹਾਲੀ,
ਗੁਰ ਦਰਸ਼ਨ ਦੇਖ ਨਿਹਾਲੀ, ਗੁਰ ਦਰਸ਼ਨ ਦੇਖ ਨਿਹਾਲੀ।
ਆਵੋ ਸੱਜਣਾ,
ਆਵੋ ਸੱਜਣਾ, ਆਵੋ ਸੱਜਣਾ, ਆਵੋ ਸੱਜਣਾ।
ਹਉ ਦੇਖਾਂ ਦਰਸ਼ਨ ਤੇਰਾ ਰਾਮ, ਹਉ ਦੇਖਾਂ ਦਰਸ਼ਨ ਤੇਰਾ ਰਾਮ, ਹਉ ਦੇਖਾਂ ਦਰਸ਼ਨ ਤੇਰਾ ਰਾਮ, ਹਉ ਦੇਖਾਂ ਦਰਸ਼ਨ ਤੇਰਾ ਰਾਮ।
ਘਰ ਆਪਨੜੇ
ਖੜੀ ਤੱਕਾਂ,
ਮੈਂ ਮਨ ਚਾਉ ਕਨੇਰਾ ਰਾਮ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। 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 ਸਤਨਾਮ ਸ੍ਰੀ ਵਾਹਿਗੁਰੂ ਗੁਰੂ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।